ਜਦੋਂ ਹੀ ਤੁਸੀਂ ਇਸ ਬਿਲਡਿੰਗ ਦੀ ਲੌਬੀ ਦੇ ਵਿੱਚ ਪਹੁੰਚਦੇ ਹੋ ਤਾਂ ਤੁਹਾਨੂੰ ਇੱਕ ਬੜਾ ਅਦਭੁਤ ਅਤੇ ਵਿਲੱਖਣ ਨਜ਼ਾਰਾ ਵੇਖਣ ਨੂੰ ਮਿਲਦਾ। ਅਤੇ ਲੌਬੀ ਦੇ ਇੱਕ ਪਾਸੇ ਤੁਹਾਨੂੰ ਆਹ ਮਸ਼ੀਨ ਮਿਲਦੀ ਹੈ ਜਿਹੜੀ ਤੁਹਾਡੇ ਮੂਡ ਅਤੇ ਤੁਹਾਡੇ ਡੀ ਐਨ ਏ ਦੇ ਹਿਸਾਬ ਨਾਲ ਤੁਹਾਡੀ ਬਾਡੀ ਨੂੰ ਸੂਟ ਕਰਦਾ ਪਰਫਿਊਮ ਤਿਆਰ ਕਰਕੇ ਦਿੰਦੀ ਆ, ਅਤੇ ਜਿਹੜਾ ਬਿਲਕੁਲ ਤੁਹਾਡੀ ਪਰਸਨੈਲਿਟੀ ਨੂੰ ਸੂਟ ਕਰਦਾ। ਅਤੇ ਇੱਧਰਲੇ ਪਾਸੇ ਆ ਰੋਬੋ ਕੈਫੇ ਆ, ਜਿਹਦੇ ਵਿੱਚ ਕੌਫੀ ਬਣਾਉਣ ਤੋਂ ਲੈ ਕੇ ਕੌਫੀ ਸਰਵ ਕਰਨ ਤੱਕ ਦਾ ਸਾਰਾ ਕੰਮ ਰੋਬੋ ਕਰਦੇ ਆ। ਅਤੇ ਇਹੋ ਜਿਹਾ ਬਹੁਤ ਅਦਭੁਤ ਚੀਜ਼ਾਂ ਤੁਹਾਨੂੰ ਇਸ ਵੀਡੀਓ ਦੇ ਵਿੱਚ ਵੇਖਣ ਨੂੰ ਮਿਲਣਗੀਆਂ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਜੀ ਅੱਜ ਦੁਬਈ ਦੀ ਇਸ ਪ੍ਰਸਿੱਧ ਬਿਲਡਿੰਗ ਜਿਹੜੀ ਡੋਨਟ ਆਕਾਰ ਦੀ ਆ। ਇਸ ਬਿਲਡਿੰਗ ਦਾ ਨਾਮ ਹੈ ਜੀ ਮਿਊਜ਼ੀਅਮ ਆਫ ਫਿਊਚਰ। ਸੋ ਦੋਸਤੋ, ਦੁਬਈ ਆਓ ਤਾਂ ਮਿਊਜ਼ੀਅਮ ਆਫ ਫਿਊਚਰ ਵੇਖਣਾ ਨਾ ਭੁੱਲਿਓ। ਮੈਟਰੋ ਸਟੇਸ਼ਨ ਤੋਂ ਉੱਤਰ ਕੇ ਏਸੀ ਟਨਲ ਰਾਹੀਂ ਹੁੰਦੇ ਹੋਏ ਆਪਾਂ ਮਿਊਜ਼ੀਅਮ ਆਫ ਫਿਊਚਰ the lobby ਦੇ ਵਿੱਚ ਪਹੁੰਚਦੇ ਹਾਂ। ਅਤੇ ਆਪਾਂ ਚੱਲਦੇ ਹਾਂ ਹੁਣ ਲੌਬੀ ਵੱਲ ਨੂੰ, ਅਤੇ ਲੌਬੀ ਦਾ ਨਜ਼ਾਰਾ ਜਿਹੜਾ ਵੇਖ ਕੇ ਹੀ ਤੁਹਾਨੂੰ ਐਂ ਲੱਗਦਾ ਵੀ ਤੁਸੀਂ ਜਿਵੇਂ ਕਿਸੇ ਵੱਖਰੀ ਦੁਨੀਆ ਦੇ ਵਿੱਚ ਆ ਗਏ ਹੋ। ਏਲੀਅਨ ਦੀ ਦੁਨੀਆ ਆਪਾਂ ਵੇਖੀ ਤਾਂ ਨਹੀਂ ਪਰ ਸੁਣੀ ਹੈ। ਸੋ ਇਹ ਹੈ ਜੀ ਏਲੀਅਨ ਦੀ ਦੁਨੀਆ। ਇੱਥੇ ਦੁਬਈ ਨੇ ਉਹ ਚੀਜ਼ਾਂ ਡਿਸਪਲੇ ਕੀਤੀਆਂ ਜਿਹੜੀਆਂ ਚੀਜ਼ਾਂ ਉਹ ਆਉਣ ਵਾਲੇ ਵੀਹ ਪੱਚੀ ਸਾਲਾਂ 'ਚ ਕਰਨ ਜਾ ਰਿਹਾ, ਅਤੇ ਉਹਨਾਂ ਨੂੰ ਬਾਕਾਇਦਾ ਪ੍ਰੈਕਟੀਕਲ ਰੂਪ ਵਿੱਚ ਇੱਥੇ ਇਹਨਾਂ ਨੇ ਪ੍ਰਦਰਸ਼ਿਤ ਕੀਤਾ। ਲਓ ਜੀ, ਆਪਾਂ ਹੁਣ ਲੌਬੀ ਦੇ ਵਿੱਚ, ਮੇਨ ਲੌਬੀ 'ਚ ਐਂਟਰ ਕਰਨ ਲੱਗੇ ਹਾਂ। ਸੋ ਮੈਂ ਤੁਹਾਨੂੰ ਦੱਸ ਦਿਆਂ ਕਿ ਇਸ ਦੀ ਜਿਹੜੀ ਟਿਕਟ ਆ ਉਹ ਇੱਕ ਸੌ ਪੰਤਾਲੀ ਦਰਾਮ ਦੀ ਮਿਲਦੀ ਆ, ਅਤੇ ਜੇਕਰ ਤੁਸੀਂ ਸੀਜ਼ਨ ਦੇ ਵਿੱਚ ਜਾ ਰਹੇ ਹੋ ਤਾਂ ਆਪਣੀ ਟਿਕਟ ਪਹਿਲਾਂ ਹੀ ਬੁੱਕ ਕਰ ਲਓ, ਅਤੇ ਜੇਕਰ ਆਫ ਸੀਜ਼ਨ ਜਾ ਰਹੇ ਹੋ ਤਾਂ ਫਿਰ ਤੁਹਾਨੂੰ ਮੌਕੇ 'ਤੇ ਮਿਲ ਜਾਂਦੀ ਹੈ। ਸੀਜ਼ਨ ਦੇ ਵਿੱਚ ਕਈ ਕਈ ਮਹੀਨੇ ਪਹਿਲਾਂ ਇਸ ਮਿਊਜ਼ੀਅਮ ਦੀਆਂ ਟਿਕਟਾਂ ਜਿਹੜੀਆਂ ਬੁੱਕ ਹੋ ਜਾਂਦੀਆਂ। ਸੋ ਤੁਹਾਨੂੰ ਦੱਸ ਦਿਆਂ ਕਿ ਇਹ ਇਮਾਰਤ ਜਿਹੜੀ ਆ ਇਹ ਲੀਡ ਪਲੈਟੀਨਮ ਸਰਟੀਫਾਈਡ ਆ, solar power, rain water harvest ਅਤੇ ਸਮਾਰਟ ਐਨਰਜੀ ਵਰਗੀਆਂ ਤਕਨੀਕਾਂ ਨਾਲ ਚੱਲਦੀ ਹੈ। ਅਤੇ ਆਹ ਜਿਹੜਾ ਸਿਸਟਮ ਲੱਗਿਆ ਹੋਇਆ ਇਹ ਹੈ ਜੀ ਪਰਫਿਊਮ ਬਣਾਉਣ ਵਾਲੀ A I machine, ਜਿਹੜੀ ਤੁਹਾਡੇ ਡੀ ਐਨ ਏ ਅਤੇ ਮੂਡ ਦੇ ਹਿਸਾਬ ਨਾਲ ਤੁਹਾਡੀ ਪਰਸਨੈਲਿਟੀ ਨੂੰ ਸੂਟ ਕਰਦਾ ਪਰਫਿਊਮ ਤੁਹਾਨੂੰ ਤਿਆਰ ਕਰਕੇ ਦਿੰਦੀ ਹੈ। ਇੱਥੇ ਤੁਸੀਂ ਕੁਛ ਨਹੀਂ ਕਰਨਾ, ਬਸ ਜੋ ਤੁਹਾਡਾ ਥੋੜ੍ਹਾ ਜਿਹਾ ਉਹਨਾਂ ਨੇ ਬਾਡੀ ਦਾ ਸੈਂਪਲ ਜਾਂ ਇੱਕ A I ਤੁਹਾਡੀ ਬਾਡੀ ਨੂੰ ਡਿਟੈਕਟ ਕਰਦੀ ਹੈ ਅਤੇ ਤੁਹਾਡੇ ਡੀ ਐਨ ਏ ਦੇ ਹਿਸਾਬ ਨਾਲ ਉਸਨੂੰ ਸੂਟ ਕਰਦਾ ਹੋਇਆ ਪਰਫਿਊਮ ਬਣਾ ਕੇ ਤੁਹਾਨੂੰ ਦੇ ਦਿੰਦੀ ਹੈ। ਲਓ ਜੀ, ਆਹ ਨਵੀਂ ਕਿਸਮ ਦੀ ਚੀਜ਼ ਜਿਹੜੀ ਆ ਗਈ ਹੈ, ਇਹ ਆ ਰੋਬੋ ਕੈਫੇ। ਹੁਣ ਆਉਣ ਵਾਲੇ ਸਮੇਂ ਦੇ ਵਿੱਚ ਦੁਬਈ ਦੇ ਵਿੱਚ ਬਹੁਤ ਸਾਰੇ ਰੋਬੋ ਕੈਫੇ ਤੁਹਾਨੂੰ ਵੇਖਣ ਨੂੰ ਮਿਲਿਆ ਕਰਨਗੇ। ਇਸ ਕੈਫੇ ਦੇ ਵਿੱਚ ਕੌਫੀ ਬਣਾਉਣ ਤੋਂ ਲੈ ਕੇ ਔਡਰ ਲੈਣ ਤੱਕ ਸਾਰਾ ਕੰਮ A I ਨਾਲ ਹੁੰਦਾ। ਆਹ ਜਿਹੜੀ ਸਕਰੀਨ ਤੁਸੀਂ ਵੇਖ ਰਹੇ ਹੋ ਛੋਟੀ ਜਿਹੀ, ਇੱਥੇ ਤੁਸੀਂ ਕੌਫੀ ਦਾ ਔਡਰ ਦੇਣਾ, ਕਾਰਡ ਨਾਲ ਪੇਮੈਂਟ ਕਰ ਦੇਣੀ ਆ, ਉਸ ਤੋਂ ਬਾਅਦ ਰੋਬੋ ਨੇ ਤੁਹਾਡੇ ਲਈ ਕੌਫੀ ਜਿਹੜੀ ਆ ਉਹ ਤਿਆਰ ਕਰਨੀ ਆ। ਤਾਂ ਆਹ ਦੇਖੋ ਕਿੰਨੇ ਸਾਰੇ ਔਡਰ ਜਿਹੜੇ ਇੱਥੇ ਖੜ੍ਹੇ ਲੋਕਾਂ ਨੇ ਕਰਤੇ ਆ, ਅਤੇ ਉਹ ਵੱਖ-ਵੱਖ ਕੌਫੀ ਜਿਹੜੀ ਆ ਤਿਆਰ ਕਰਕੇ ਫਿਰ ਆਹ ਜਿਹੜੀ ਛੋਟੀ ਵਿੰਡੋ ਥੱਲੇ ਤੁਸੀਂ ਵੇਖ ਰਹੇ ਹੋ, ਇਸ ਵਿੰਡੋ ਰਾਹੀਂ ਉਹ ਔਡਰ ਤੁਹਾਨੂੰ ਰੋਬੋ ਹੀ ਦੇ ਦੇਵੇਗਾ। ਸੋ ਆਉਣ ਵਾਲੇ ਸਮੇਂ ਦੇ ਵਿੱਚ ਕਦੇ ਦੁਬਈ ਜਾਓਗੇ ਨਾ ਤਾਂ ਇਹੋ ਜਿਹੇ ਕੈਫੇ ਤੁਹਾਨੂੰ ਬਹੁਤ ਸਾਰੇ ਵੇਖਣ ਨੂੰ ਮਿਲਣਗੇ। ਬੜੀਆਂ ਅਦਭੁਤ ਚੀਜ਼ਾਂ ਇਸ ਮਿਊਜ਼ੀਅਮ ਦੇ ਵਿੱਚ। ਲਓ ਜੀ, ਹੁਣ ਅਸਲੀ ਕੁੱਤਾ ਰੱਖਣ ਦੀ ਵੀ ਲੋੜ ਨਹੀਂ, ਆਹ ਰੋਬੋ ਡੌਗ ਆ ਗਿਆ। ਇਹ ਬਹੁਤ ਸਾਰੇ ਇਸ 'ਤੇ ਜੁਆਇੰਟ ਆ, ਤਿੰਨ ਸੌ ਸੱਠ ਡਿਗਰੀ 'ਤੇ ਕੰਮ ਕਰਦਾ, ਤੁਹਾਡੀਆਂ ਕਮਾਂਡਸ ਲੈਂਦਾ ਅਤੇ ਅੱਗੋਂ ਉਵੇਂ ਰਿਸਪੌਂਡ ਕਰਦਾ। ਇੱਕ ਅਸਲੀ ਕੁੱਤਾ ਜਿਹੜੇ ਜਿਹੜੇ ਕੰਮ ਕਰ ਸਕਦਾ, ਉਹ ਸਾਰੇ ਕੰਮ ਇਹ ਰੋਬੋ ਡੌਗ ਕਰਦਾ। ਅਤੇ ਮਿਊਜ਼ੀਅਮ ਆਫ ਫਿਊਚਰ ਦੇ ਵਿੱਚ ਇਹ ਤੁਹਾਨੂੰ ਆਮ ਹੀ ਤੁਰਿਆ ਫਿਰਦਾ ਵੇਖਣ ਨੂੰ ਮਿਲ ਜੂਗਾ। ਤੁਹਾਡੇ ਨਾਲ ਇਹ ਬਹੁਤ ਸਾਰੀਆਂ ਸ਼ਰਾਰਤਾਂ ਵੀ ਕਰਦਾ। ਸੋ ਦੋਸਤੋ, ਜਿਹੜੀ ਛੱਤ ਦੇ ਉੱਪਰ ਅਰਬੀ ਦੇ ਵਿੱਚ calligraphy ਕੀਤੀ ਗਈ ਹੋਈ ਹੈ, ਇਹ ਅਰਬੀ ਦੀਆਂ ਕੁਛ ਜਿਹੜੀਆਂ ਇਹਦੇ ਵਿੱਚ ਅਰਬੀ ਭਾਸ਼ਾ ਦੇ ਵਿੱਚ ਕੁਝ ਤੁਕਾਂ ਪੂਰੀ ਛੱਤ ਦੇ ਉੱਪਰ ਲਿਖੀਆਂ ਹੋਈਆਂ। ਜਿਵੇਂ ਮੈਂ ਤੁਹਾਨੂੰ ਦੱਸ ਰਿਹਾ ਸੀ ਕਿ ਇਹ ਜਿਹੜੀ ਹੈ ਇਹ ਰੇਨ ਵਾਟਰ ਹਾਰਵੈਸਟਿੰਗ, ਠੀਕ ਹੈ, ਸੋਲਰ ਪਾਵਰ ਅਤੇ ਸਮਾਰਟ ਐਨਰਜੀ ਵਰਗੀਆਂ ਟਿਕਾਊ ਤਕਨੀਕਾਂ ਨਾਲ ਚੱਲਦੀ ਹੈ ਇਹ ਜਿਹੜੀ ਸਾਰੀ ਬਿਲਡਿੰਗ ਆ। ਸੱਤ ਇਸ ਦੀਆਂ ਟੋਟਲ ਮੰਜ਼ਿਲਾਂ। ਇਹ A I photography ਆ। ਉਹ ਇੱਥੇ ਤੁਹਾਡੀ ਮੈਨੂਅਲ ਫੋਟੋਗ੍ਰਾਫੀ ਹੁੰਦੀ ਹੈ ਅਤੇ A I camera ਵੀ ਆ, ਤੁਸੀਂ ਅਲੱਗ-ਅਲੱਗ ਪੋਜ਼ ਕਰ ਸਕਦੇ ਹੋ। ਅਤੇ ਮੱਛੀਆਂ ਵੀ ਉੱਡਣ ਲਾਤੀਆਂ। ਜਦੋਂ ਤੁਸੀਂ ਲੌਬੀ 'ਚ ਪਹੁੰਚਦੇ ਹੋ ਤਾਂ ਉੱਡਦੀ ਹੋਈ ਮੱਛੀ ਜਿਹੜੀ ਹੈ ਤੁਹਾਡਾ ਸਵਾਗਤ ਕਰਦੀ ਹੈ। ਇਹ ਵੀ ਇਹਨਾਂ ਦੀ ਟੈਕਨੀਕ ਨੂੰ ਦਰਸਾਉਂਦੀ ਹੈ ਕਿ ਆਉਣ ਵਾਲੇ ਸਮੇਂ ਦੇ ਵਿੱਚ ਦੁਬਈ ਉਹ ਸਾਰੀਆਂ ਚੀਜ਼ਾਂ ਕਰਨ ਜਾ ਰਿਹਾ ਜਿਹੜੀਆਂ ਚੀਜ਼ਾਂ ਬਿਲਕੁਲ ਇੰਪੋਸੀਬਲ ਅਤੇ ਨਾਮੁਮਕਿਨ ਹੈ। ਸੋ ਮੇਰੀ ਤੁਹਾਨੂੰ ਇਹ ਹੈ ਕਿ ਮਿਊਜ਼ੀਅਮ ਬਿਲਕੁਲ ਵੇਖਿਓ। ਮੈਂ ਇਸ ਵੀਡੀਓ ਦੇ ਵਿੱਚ ਇਸ ਮਿਊਜ਼ੀਅਮ ਦਾ ਸਿਰਫ ਤੁਹਾਨੂੰ ਇੱਕ ਪਾਰਟ ਹੀ ਵਿਖਾਊਂਗਾ, ਸਿਰਫ ਪੰਜਵੀਂ ਮੰਜ਼ਿਲ 'ਤੇ ਹੀ ਜਾਵਾਂਗੇ ਆਪਾਂ, ਬਾਕੀ ਚੀਜ਼ਾਂ ਤੁਹਾਨੂੰ ਅਗਲੇ ਦੋ ਤਿੰਨ ਭਾਗਾਂ ਦੇ ਵਿੱਚ ਵਿਖਾਊਂਗਾ। ਬਹੁਤ ਕੁਛ ਇਸ ਮਿਊਜ਼ੀਅਮ ਦੇ ਵਿੱਚ ਵੇਖਣ ਵਾਲਾ। ਸੋ ਜੇਕਰ ਤੁਸੀਂ ਪੂਰਾ ਵੀਡੀਓ ਵੇਖਣਾ ਹੈ, ਸਾਰਾ ਮਿਊਜ਼ੀਅਮ ਵੇਖਣਾ, ਤਾਂ ਮੇਰੇ ਇਸ ਮਿਊਜ਼ੀਅਮ ਵਾਲੀ ਲੜੀ ਦੇ ਜਿੰਨੇ ਵੀ ਵੀਡੀਓ ਉਹਨਾਂ ਨੂੰ ਵਾਚ ਜ਼ਰੂਰ ਕਰਿਓ। ਸੋ ਆਪਾਂ ਗੱਲ ਕਰ ਰਹੇ ਸੀ ਇਸ ਮਿਊਜ਼ੀਅਮ ਦੀ। ਇਸ ਦੀਆਂ ਕੁੱਲ ਸੱਤ ਮੰਜ਼ਿਲਾਂ ਅਤੇ ਪੰਜ ਮੰਜ਼ਿਲਾਂ ਤੱਕ ਜਿਹੜੇ ਆ ਥੀਮ ਪ੍ਰਦਰਸ਼ਿਤ ਕੀਤੇ ਗਏ ਆ, ਯਾਨੀ ਕਿ ਅਲੱਗ-ਅਲੱਗ ਚੀਜ਼ਾਂ ਉਹਨਾਂ ਨੇ ਡਿਸਪਲੇ ਕੀਤੀਆਂ। ਸੋ ਯਾਤਰਾ ਪੰਜਵੀਂ ਮੰਜ਼ਿਲ ਤੋਂ ਸ਼ੁਰੂ ਹੁੰਦੀ ਹੈ। ਲਓ ਜੀ, ਆਪਾਂ ਪਹੁੰਚ ਚੁੱਕੇ ਹਾਂ ਪੰਜਵੀਂ ਮੰਜ਼ਿਲ ਦੇ ਉੱਤੇ। ਅਤੇ ਇਹ ਪੰਜਵੀਂ ਮੰਜ਼ਿਲ ਕੀ ਹੈ ਅਤੇ ਇਸ ਦੇ ਵਿੱਚ ਕੀ ਹੈ? ਇੱਥੇ ਸਾਰਾ ਆ ਦੇਖੋ, ਤੁਸੀਂ ਹੱਥ ਖੜ੍ਹਾ ਕਰਦੇ ਹੋ ਤਾਂ ਇੱਥੇ ਤੁਹਾਡੀ ਸੋਲ ਜਿਹੜੀ ਆ ਉਸ ਨੂੰ ਪ੍ਰਦਰਸ਼ਿਤ ਕੀਤਾ ਗਿਆ। ਅਤੇ ਹੁਣ ਆਪਾਂ ਪਹੁੰਚ ਚੁੱਕੇ ਹਾਂ ਜੀ ਬਿਨ ਰਾਸ਼ਿਦ ਸਪੇਸ ਪੋਰਟ ਦੇ ਵਿੱਚ। ਜੀ ਹਾਂ ਦੋਸਤੋ, ਮੁਹੰਮਦ ਬਿਨ ਰਾਸ਼ਿਦ ਸਪੇਸ ਪੋਰਟ। ਅਤੇ ਇਹ ਕੀ ਆ? ਇਹ ਮਿਊਜ਼ੀਅਮ ਆਫ ਫਿਊਚਰ ਦੇ ਵਿੱਚ ਬਣਿਆ ਹੋਇਆ ਸਪੇਸ ਪੋਰਟ ਇੱਕ ਥੀਮ ਪ੍ਰਦਰਸ਼ਨੀ ਆ, ਜਿਸ ਨੂੰ O S S hope ਵੀ ਕਿਹਾ ਜਾਂਦਾ। ਇਹ ਪ੍ਰਦਰਸ਼ਨੀ ਮੁਹੰਮਦ ਬਿਨ ਰਾਸ਼ਿਦ ਸਪੇਸ ਸੈਂਟਰ ਦੇ ਸਹਿਯੋਗ ਨਾਲ ਬਣਾਈ ਗਈ ਹੈ ਅਤੇ ਇਸ ਦੀ ਸ਼ੁਰੂਆਤ ਪੰਜਵੀਂ ਮੰਜ਼ਿਲ 'ਤੇ ਹੁੰਦੀ ਹੈ।
Museum of the Future. If you look to that side, you will see that you are currently standing at Mohammed bin Rashid Spaceport, and we're currently in the year two thousand seventy-one.
ਤਾਂ ਆਜੋ ਵੇਖਦੇ ਹਾਂ ਕੀ ਕੁਛ ਇੱਥੇ।
My name is Camille, and I'll be your space shuttle launching supervisor for today, and your journey to the future will begin in just a few moments. Are you all excited to join us?
Yes! Welcome to my home. Like everything you see here, I was envisioned by the Dubai Future Foundation and brought to life by storytellers, visionary technologists, and artists from around the world. My intelligence infuses this building and powers every exhibit it holds.
As you voyage to the future, I will be your guide. The worlds that you will encounter
ਅੱਜ ਹੁਣ ਆਪਾਂ ਇਸ ਸਪੇਸ ਸ਼ਟਲ ਦੇ ਵਿੱਚ ਚੱਲਦੇ ਹਾਂ। ਇਹ ਐਕਚੁਅਲ ਦੇ ਵਿੱਚ ਇੱਕ ਵਰਚੁਅਲ ਜਿਹੜੀ ਹੈਗੀ ਆ visual immersive space shuttle simulation ਹੈ ਅਤੇ ਇਹ ਇੱਕ ਤੁਹਾਨੂੰ ਸਪੇਸ ਸ਼ਟਲ ਦਾ ਅਨੁਭਵ ਕਰਾਉਂਦੀ ਹੈ, ਬਿਲਕੁਲ ਜਿਹਨੂੰ ਆਪਾਂ ਸਿਮੂਲੇਟਰ ਕਹਿ ਸਕਦੇ ਉੱਦਾਂ ਦੀ, ਅਤੇ ਬੜਾ ਕੁਛ ਤੁਹਾਨੂੰ ਇਹਦੇ ਵਿੱਚ ਵੇਖਣ ਨੂੰ ਮਿਲਦਾ। ਅਤੇ ਫਿਰ ਐਂਡ 'ਤੇ ਆਪਾਂ ਉੱਪਰ ਉੱਪਰ ਪਹੁੰਚਾਂਗੇ ਜਿੱਥੇ ਇਹਨਾਂ ਨੇ ਸਾਰਾ ਸਿਸਟਮ ਸੈੱਟ ਕੀਤਾ। ਉੱਥੇ ਜਾ ਕੇ ਆਪਾਂ ਜਦੋਂ ਡੋਕਿੰਗ ਹੋ ਜਾਂਦੀ ਹੈ ਨਾ, ਸੀਕੁਐਂਸ 'ਤੇ ਖਤਮ ਹੋ ਜਾਂਦੀ ਹੈ ਜਾ ਕੇ, ਉੱਥੇ ਜਾ ਕੇ ਫਿਰ ਆਪਾਂ ਵੇਖ ਸਕਦੇ ਹਾਂ ਜਿਹੜੇ ਐਸਟਰੋਨਟ ਉਹਨਾਂ ਦੀ ਜ਼ਿੰਦਗੀ ਕਿਵੇਂ ਆ, ਉਹਦੇ ਬਾਰੇ ਆਪਾਂ ਅਨੁਭਵ ਕਰ ਸਕਦੇ ਹਾਂ। ਸੋ ਆਜੋ, ਜਦੋਂ ਇਹ ਸਪੇਸ ਸ਼ਟਲ ਦੀ ਆਪਣੀ ਯਾਤਰਾ ਸ਼ੁਰੂ ਹੋਣੀ ਹੈ ਤਾਂ ਆਪਾਂ ਦੁਬਈ ਦੇ ਵੱਖ-ਵੱਖ ਨਜ਼ਾਰੇ। ਲਓ ਜੀ, ਆਹ ਦੇਖੋ, ਸਪੇਸ ਸ਼ਟਲ ਜਿਹੜੀ ਤੁਰ ਚੁੱਕੀ ਆ ਅਤੇ ਤੁਹਾਨੂੰ ਸਾਈਡਾਂ ਤੋਂ ਬਾਹਰ ਬਾਰੀਆਂ ਦੇ ਵਿੱਚ ਤੁਸੀਂ ਇਸ ਦਾ ਵਿਊ ਵੇਖ ਸਕਦੇ ਹੋ। ਇਹ ਚਾਰ ਮਿੰਟਾਂ ਦੇ ਵਿੱਚ ਲਗਭਗ ਛੇ ਸੌ ਕਿਲੋਮੀਟਰ ਦੀ ਉਚਾਈ ਤੱਕ ਤੁਹਾਨੂੰ ਲੈ ਜਾਂਦੀ ਹੈ, ਜਿੱਥੇ ਆ ਬਾਹਰ ਦੁਬਈ ਦੇ ਨਜ਼ਾਰੇ, ਇੱਥੇ ਪਾਮ ਜੁਮੇਰਾ, ਠੀਕ ਹੈ, ਬੁਰਜ ਅਲ ਜਿਹੜਾ ਹੋਟਲ ਹੈ ਇਹਨਾਂ ਦਾ, ਇਹ ਸਾਰਾ ਕੁਝ ਤੁਸੀਂ ਵੇਖ ਸਕਦੇ ਹੋ। ਬੜਾ ਕੁਛ ਇੱਥੋਂ ਤੁਸੀਂ ਬੁਰਜ ਅਲ ਅਰਬ, ਇਹ ਸਾਰਾ ਕੁਛ ਤੁਸੀਂ ਵੇਖ ਸਕਦੇ ਹੋ। ਚਾਰ ਮਿੰਟ ਤੀਹ ਸਕਿੰਟਾਂ ਦੇ ਵਿੱਚ ਇਹ ਤੁਹਾਨੂੰ ਬਿਲਕੁਲ ਉੱਪਰ ਆਪਣੇ ਜਿੱਥੇ ਡੋਕਿੰਗ 'ਤੇ ਲੈ ਜਾਂਦੀ ਹੈ। ਇਹ ਸਪੇਸ ਸ਼ਟਲ ਐਕਚੁਅਲੀ ਰੀਜਨਲ ਨਹੀਂ ਹੈ, ਤਾਂ ਵਰਚੁਅਲ ਆ, ਪਰ ਤੁਹਾਨੂੰ ਐਕਸਪੀਰੀਅੰਸ ਐਂ ਹੁੰਦਾ ਕਿ ਜਿਵੇਂ ਤੁਸੀਂ ਬਿਲਕੁਲ ਕਿਸੇ ਸਪੇਸ ਸ਼ਟਲ ਦੇ ਵਿੱਚ ਬੈਠ ਕੇ ਉੱਪਰ ਸਪੇਸ ਦੇ ਵਿੱਚ ਜਾ ਰਹੇ ਹੋ। ਇਹੀ ਤਾਂ ਇਹਨਾਂ ਦੀ ਜਿਹੜੀ ਆ ਇੱਕ ਖਾਸੀਅਤ ਆ। ਡੌਕ ਹੋਣ ਤੋਂ ਬਾਅਦ ਵਿਜ਼ਟਰ ਭਵਿੱਖ ਦੇ ਸਪੇਸ ਸਟੇਸ਼ਨ ਕਮਾਂਡ ਸੈਂਟਰ ਵਿੱਚ ਦਾਖਲ ਹੁੰਦੇ ਆ, ਜਿੱਥੇ ਉਹ ਐਸਟਰੋਨਟ ਦੀ ਜ਼ਿੰਦਗੀ ਬਾਰੇ ਵੀ ਜਾਣਕਾਰੀ ਲੈਣਗੇ। ਸੋ ਆਜੋ ਆਪਾਂ ਤੁਹਾਨੂੰ ਹੁਣ ਬਾਹਰਲੇ ਨਜ਼ਾਰੇ ਵਿਖਾ ਦਈਏ। ਇੱਕ ਜਿਹਨੂੰ ਆਪਾਂ ਕਹਿ ਸਕਦੇ ਹਾਂ ਐਕਸਪੀਰੀਅੰਸ ਆ ਕਿ ਸਪੇਸ ਸ਼ਟਲ ਦੇ ਵਿੱਚ ਕਿੱਦਾਂ ਦਾ ਮਾਹੌਲ ਹੁੰਦਾ ਅਤੇ ਉੱਪਰ Space ਦੇ ਉੱਪਰ ਜਾ ਕੇ ਆਪਾਂ ਕਿੱਦਾਂ ਦਾ feel ਕਰਦੇ ਹਾਂ।
never get over this view. Welcome, everyone.
ਲਓ ਜੀ, ਆਪਾਂ ਜਿਹੜਾ ਹੁਣ ਡੋਕਿੰਗ 'ਤੇ ਪਹੁੰਚ ਚੁੱਕੇ ਹਾਂ, command station ਜਿੱਥੋਂ ਇਹ ਸਾਰਾ ਕੁਛ ਕਮਾਂਡ ਕੀਤਾ ਜਾਂਦਾ।
You are now standing on the deck of Space Station Hope, six hundred kilometers above the Earth. Let's get to know the neighborhood. Follow me.
Welcome, pioneers to Orbital Space Station Hope. Please follow me through these walls.
ਆਜੋ ਹੁਣ ਆਪਾਂ ਰੁਖ ਕਰਦੇ ਹਾਂ ਕਮਾਂਡ ਸਟੇਸ਼ਨ ਵੱਲ। ਆ ਕਮਾਂਡ ਸਟੇਸ਼ਨ ਦੀਆਂ ਵੱਖ-ਵੱਖ ਪੋਸਟਾਂ ਕਿ ਕਿਵੇਂ ਜਿਹੜੇ ਐਸਟਰੋਨਟ ਆ ਜਾਂ ਸਪੇਸ ਯਾਤਰੀ ਆ ਉੱਪਰ ਆਪਣੇ ਸਪੇਸ ਦੇ ਵਿੱਚ ਜਿਹੜੇ ਕਮਾਂਡ ਸੈਂਟਰ ਦੇ ਉੱਪਰ ਕੰਮ ਕਰਦੇ ਆ, ਉਹ ਸਾਰੇ ਐਕਸਪੀਰੀਅੰਸ ਤੁਸੀਂ ਇੱਥੇ ਵੇਖ ਸਕਦੇ ਹੋ। ਕੁਛ ਗੱਲਾਂ ਜਿਹੜੀਆਂ ਟੈਕਨੀਕਲ ਆ ਉਹ ਆਪਣੀ ਸਮਝ ਤੋਂ ਬਾਹਰ ਹੋ ਜਾਂਦੀਆਂ, ਕਿਉਂਕਿ ਆਪਾਂ ਕਿਹੜਾ ਐਸਟਰੋਨਟ ਆ ਜਾਂ ਆਪਾਂ ਨੂੰ ਸਪੇਸ ਸਾਇੰਸ ਨਾਲ ਸੰਬੰਧਿਤ ਸਾਰੀਆਂ ਟਰਮਸ ਦਾ ਨਹੀਂ ਪਤਾ, ਪਰ ਉੱਥੇ ਜਾ ਕੇ ਤੁਸੀਂ ਵੇਖ ਸਕਦੇ ਹੋ ਕਿ ਕਿੱਦਾਂ ਕੈਮਰੇ ਲੱਗੇ ਆ, ਕਿੱਦਾਂ ਸਭ ਕੁਛ ਜੋ ਵੀ ਕੀ ਕੀ ਉਹ ਕਰਦੇ ਆ, ਇਹ ਸਾਰੀਆਂ ਚੀਜ਼ਾਂ ਤੁਸੀਂ ਵੇਖ ਸਕਦੇ ਹੋ।
ਸੋ ਦੋਸਤੋ, ਇਹਨੂੰ ਕੈਮਰੇ 'ਚ ਕੈਦ ਕਰਨ ਨਾਲੋਂ ਜ਼ਿਆਦਾ ਤੁਸੀਂ ਇਹਨੂੰ ਜਦੋਂ ਰੀਜਨਲ ਆਪਣੀਆਂ ਅੱਖਾਂ ਨਾਲ ਵਿਜ਼ੂਅਲਾਈਜ਼ ਕਰਦੇ ਹੋ, ਉਹ ਚੀਜ਼ਾਂ ਜ਼ਿਆਦਾ ਵਧੀਆ ਤਰੀਕੇ ਨਾਲ ਪੇਸ਼ ਹੁੰਦੀਆਂ। ਸੋ ਇਹ ਇੱਕ ਵਰਚੁਅਲ ਸਫ਼ਰ ਹੈ ਤੁਹਾਡਾ, ਫਲਾਈਟ ਜਿਹੜੀ ਹੈ ਇਹ ਸਪੇਸ ਸ਼ਟਲ simulation ਹੈ।
Hello, pioneers, and welcome everyone.
so
Welcome, pioneers. Right now you are standing in the heart of the orbital space station called the Earth Overview. This is a monitoring station which allows us to record and track live environmental conditions on Earth, and you will see main notification pop up on the left side in English and on the right side in Arabic. Please come a little bit closer to this monument now. Is to commemorate the services and sacrifices made by humans and animals in our quest to explore space. This navigational device represents our solar system. We have all eight planets here. The third one from Sun right there, it's our beautiful planet Earth. So if you step back on the side of this monument right here on the side, right now you are standing in the heart of the orbital space station called the Earth Overview. This is a monitoring
ਇੱਥੇ ਤੁਸੀਂ ਆਪਣਾ ਜਿਹੜਾ ਹੱਥ ਦਾ ਟੈਗ ਉਹ ਲਾ ਕੇ ਆਪਣੀ ਫੋਟੋ ਫੇਸ ਸਕੈਨ ਕਰਕੇ ਤੁਸੀਂ ਇੱਥੇ ਆਪਣੇ ਆਪ ਨੂੰ ਐਸਟਰੋਨਟ ਦੇ ਰੂਪ ਵਿੱਚ ਵੇਖ ਸਕਦੇ ਹੋ ਅਤੇ ਭਵਿੱਖ ਵਿੱਚ ਆਪਣੇ ਲਈ ਕੋਈ ਰੋਲ ਵੀ ਸਿਲੈਕਟ ਕਰ ਸਕਦੇ ਹੋ ਕਿ ਮੈਂ ਕੀ ਕੰਮ ਕਰਾਂਗਾ। ਸੋ ਇੱਥੇ ਤੁਹਾਨੂੰ ਇੱਕ ਐਸਟਰੋਨਟ ਦੀ ਫੀਲਿੰਗ ਜਿਹੜੀ ਆਉਂਦੀ ਆ। ਸੋ ਬਾਕੀ ਚੀਜ਼ਾਂ ਜਿਹੜੀਆਂ ਅਗਲੇ ਵੀਡੀਓ ਦੇ ਵਿੱਚ ਤੁਹਾਨੂੰ ਦਿਖਾਵਾਂਗੇ। ਸੋ ਇਹ ਸੀ ਜੀ ਮੁਹੰਮਦ ਬਿਨ ਰਾਸ਼ਿਦ ਸਪੇਸ ਸਟੇਸ਼ਨ।